Punjabi pop culture. Punjabi pop culture means the way you dress, the way you move. ਕੜਾ ਪਾਇਆ ਹੋਵੇ ਤੇ ਨਾਲ ਦੇ ਗੁੱਟ ਤੇ ਲੱਗੀ ਹੋਵੇ ਰਿਚਰਡ ਮਿਲੀ, ਫਿਰ ਆਉਂਦਾ ਨਾ ਸਵਾਦ। ਕਹਿੰਦਾ ਜਿਹੜਾ ਕੁੜਤਾ ਪਜਾਮਾ ਪਾ ਕੇ ਬਾਰ-ਬਾਰ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖੀ ਜਾਂਦਾ ਹੈ, ਉਹੀ ਹੈ ਪੀ ਪੌਪ ਕਲਚਰ, ਠੀਕ ਹੈ ਨਾ? ਜਿਹੜਾ ਗੋਰਿਆਂ ਦੇ ਸ਼ਹਿਰ ਆ ਕੇ ਵੀ ਪੰਜਾਬੀ ਬੋਲਦਾ ਹੈ, ਉਹ ਹੈ ਪੀ ਪੌਪ ਕਲਚਰ, ਠੀਕ ਹੈ ਨਾ? ਸੋ ਇਹ ਤੁਹਾਡੇ ਸਾਰਿਆਂ ਲਈ ਛੋਟਾ ਜਿਹਾ ਸਰਪ੍ਰਾਈਜ਼ ਸੀ। ਮੇਰਾ ਅਗਲਾ ਗਾਣਾ ਐਮ ਐਫ ਗੱਭਰੂ ਇਕੱਤੀ ਤਰੀਕ ਨੂੰ ਰਿਲੀਜ਼ ਹੋ ਰਿਹਾ। ਪੰਜਾਬੀ ਪੌਪ ਜਦੋਂ ਮੈਂ ਘਰਾਲਿਓਂ ਫਲਾਈਟ ਲਈ ਸੀ ਨਾ ਕੈਨੇਡਾ ਦੀ ਦੋ ਹਜ਼ਾਰ ਚੌਦਾਂ ਚੌਦਾਂ ਮਈ ਨੂੰ, ਮੈਂ ਇਹੀ ਸੋਚਦਾ ਹੁੰਦਾ ਸੀ ਵੀ ਯਾਰ ਬਗਾਨੇ ਦੇਸ਼ ਚੱਲਾਂ, ਅਠਾਰਾਂ ਸਾਲ ਮੇਰੀ ਉਮਰ ਆ, ਮਾਂ ਪਿਓ ਮੇਰੇ ਸਿਰ ਤੇ ਹੈ ਨਹੀਂ, ਮੇਰਾ ਕੀ ਬਣੂਗਾ? ਜਿਹੜੀ ਸਟਰੈਂਥ ਦਿੱਤੀ ਹੈ ਨਾ ਤੁਸੀਂ ਸਾਰਿਆਂ ਨੇ, ਤੇ ਜਿਹੜਾ ਸਬਰ ਉਸ ਮਾਲਕ ਨੇ ਦਿੱਤਾ ਨਾ, ਮੈਂ ਇਹ ਗੱਲਾਂ 'ਚ ਬਿਆਨ ਨਹੀਂ ਕਰ ਸਕਦਾ। ਉੱਤੇ ਬੈਠੇ ਉਹਨਾਂ ਦਾ ਆਸ਼ੀਰਵਾਦ ਹੈ, ਪਰਮਾਤਮਾ ਦੀ ਕਿਰਪਾ, ਤੁਹਾਡੇ ਸਾਰਿਆਂ ਦਾ ਪਿਆਰ ਹੈ ਜਿਹੜਾ ਇੱਥੇ ਤੱਕ ਲੈ ਕੇ ਆਇਆ। ਨਹੀਂ ਲਿਖਣ ਨੂੰ ਤਾਂ ਦੁਨੀਆ ਹੀ ਲਿਖੀ ਜਾਂਦੀ ਹੈ, ਪਰ ਕਹਿੰਦੇ AUJLA AUJLA ਹੀ ਹੈ, ਹੈਂ। ਉਹ ਪਾਪੀਆਂ ਦੇ ਲੈ ਤੈਨੂੰ ਕਿੱਥੋਂ ਹੈਪੀ ਦੱਸ, ਮੈਂ ਤਾਂ ਆਪ ਕੱਦਾ ਕਰੋ, ਅੱਖਾਂ ਵਿੱਚ ਹੀ ਅੱਖਾਂ ਨਾ ਤੂੰ ਕੱਲ ਨੂੰ ਕਹੇਂਗੀ ਮੈਨੂੰ, ਯਾਰੀ ਲਾ ਕੇ ਜੱਟ ਦਾ ਨਹੀਂ ਪਤਾ ਲੱਗਣਾ, ਕਦੋਂ ਆਇਆ ਕਦੋਂ ਮੈਂ ਫਰਾਰ ਹੋ ਗਿਆ। ਅੱਖਾਂ ਵਿੱਚ ਹੀ ਅੱਖਾਂ ਨਾ ਤੂੰ ਪਾ ਬੈਲੀ ਦੇ, ਕੱਲ ਨੂੰ ਕਹੇਂਗੀ ਮੈਨੂੰ, ਕੱਲ ਨੂੰ ਕਹੇਂਗੀ ਮੈਨੂੰ, ਕੱਲ ਨੂੰ ਕਹੇਂਗੀ ਮੈਨੂੰ ਪਿਆਰ ਹੋ ਗਿਆ।